ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਤੀਜਾ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਮਨ ਮਰੈ ਦਾਰੂ ਜਾਣੈ ਕੋਇ, ਮਨ ਸ਼ਬਦ ਮਰੈ ਬੂਝੈ ਜਨ ਸੋਇ। ਜਿਸ
ਮਨ ਇੱਥੇ ਯਮਕ ਲੱਗ ਜੇਗੀ। ਮਨ ਸ਼ਬਦ ਮਰੈ ਬੂਝੈ ਜਾਨ ਸੋਏ।
ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੈ ਮਨ ਆਈ। ਰਹਾਉ। ਗੁਰਮੁਖ ਕਰਨੀ ਕਾਰ ਕਮਾਵੈ, ਤਾ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਗਲ, ਮਨ ਮੈਂ ਮਤ ਮੈਗਲ ਮਿਕਦਾਰਾ।
ਹਾਂਜੀ, ਹਾਂ, ਮੈਂ ਨਹੀਂ ਇੱਥੇ ਉਚਾਰਨ ਕਰਨਾ, ਇੱਥੇ ਨਾਸਕੀ ਉਚਾਰਨ ਤੋਂ ਰਹਿਤ ਹੀ ਉਚਾਰਨ ਕਰਨਾ ਹੈ। ਮਨ ਮੈਂ ਮਤ, ਮਨ ਤੇ ਯਮਕ ਲਾ ਦੇਣੀ ਹੈ। ਮਨ ਮੈਂ ਮਤ ਮੈਗਲ ਮਿਕਦਾਰਾ।
ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ ਮਾਰ ਜੀਵਾਲਣ ਹਾਰਾ।
ਗੁਰ ਅੰਕਸ ਨਹੀਂ ਕਹਿਣਾ, ਗੁਰ ਇੱਥੇ ਯਮਕ ਲੱਗ ਜੀ। ਅੰਕਸ ਮਾਰ, ਇੱਥੇ ਵਿਸਰਾਮ ਹੈ। ਗੁਰ ਅੰਕਸ ਮਾਰ ਜੀਵਾਲਣ ਹਾਰਾ।
ਗੁਰ ਗੁਰ ਅੰਕਸ ਮਾਰ ਜੀਵਾਲਣ ਹਾਰਾ। ਮਨ ਅਸਾਧ ਸਾਧੈ ਜਨ ਕੋਇ।
ਹਾਂਜੀ, ਮਨ ਅਸਾਧ ਸਾਧੈ ਜਨ ਕੋਏ। ਸਾਧੈ ਪਦ ਜਿਹੜਾ ਨਾ ਕਸ ਕੇ ਉਚਾਰਨ ਕਰਨਾ, ਸਾਧੈ ਨਹੀਂ ਕਹਿਣਾ।
ਅਚਰ ਚਰੈ ਤਾ ਨਿਰਮਲ ਹੋਇ।
ਹਾਂ, ਇੱਥੇ ਅਚਰ ਹੀ ਉਚਾਰਨ ਕਰਨਾ, ਅਚਾਰ ਨਹੀਂ ਕਹਿਣਾ ਹੈ। ਅਚਰ ਚਰੈ ਤਾ ਨਿਰਮਲ ਹੋਏ।
ਗੁਰਮੁਖ ਇਹ ਮਨ ਲਿਆ ਸਵਾਰ।
ਗੁਰਮੁਖ ਇਹੋ ਮਨ, ਇੱਥੇ ਵਿਸਰਾਮ, ਲਇਆ ਸਵਾਰ।
ਗੁਰਮੁਖ ਗੁਰਮੁਖ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਜੋ ਧੁਰ ਰਖਿਆ ਜੋ ਧੁਰ ਰਾਖਿਆਨ ਮੇਲ ਮਿਲਾਏ, ਕਦੇ ਨਾ ਵਿਛੜੈ ਸ਼ਬਦ ਸਮਾਏ।
ਸ਼ਬਦ ਸਮਾਏ।
ਆਪਣੀ ਕਲਾ ਆਪੇ ਹੀ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ।
ਗੌੜੀ ਗੁਆਰੇਰੀ ਮਹੱਲਾ ਤੀਜਾ। ਹਉਮੈ ਵਿੱਚ ਸਭ ਜੱਗ ਬੌਰਾਨਾ, ਦੂਜੈ ਭਾਇ ਭਰਮ ਭੁਲਾਨਾ। ਬਹੁ ਚਿੰਤਾ ਚਿਤਵੈ ਆਪ ਨ ਪਛਾਨਾ, ਧੰਦਾ ਕਰਤਿਆ ਅਨ ਦਿਨ ਵਿਹਾਨਾ। ਹਿਰਦਾ ਰਾਮ ਰਮਹ ਮੇਰੇ ਭਾਈ,
ਹਿਰਦੈ ਰਾਮ ਰਮਹੁ, ਇੱਥੇ ਵਿਸਰਾਮ ਹੈ, ਹਿਰਦੈ ਤੇ ਯਮਕ।
ਹਿਰਦੈ ਰਾਮ ਰਮਹ ਮੇਰੇ ਭਾਈ, ਗੁਰਮੁਖ ਰਸਨਾ ਹਰ ਰਸਨ ਰਸਾਈ। ਰਹਾਉ। ਗੁਰਮੁਖ ਹਿਰਦੈ ਜਿਨ ਰਾਮ ਪਛਾਤਾ, ਜਗ ਜੀਵਨ ਸੇਵ।
ਗੁਰਮੁਖ ਹਿਰਦੈ ਜਿਨ ਰਾਮ ਪਛਾਤਾ।
ਜਗ ਜੀਵਨ ਸੇਵ ਜੁਗ ਚਾਰੇ ਜਾਤਾ, ਹਉਮੈ ਮਾਰ ਗੁਰ ਸ਼ਬਦ ਪਛਾਤਾ। ਕਿਰਪਾ ਕਰੇ ਪ੍ਰਭ ਕਰਮ ਵਿਧਾਤਾ, ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਏ। ਧਾਵਤ ਵਰਜੇ ਠਾਕ ਰਹਾਏ, ਨਾਮ ਨਵ ਨਿਧ ਗੁਰ ਤੇ ਪਾਏ। ਹਰ ਕਿਰਪਾ ਤੇ ਹਰ ਵਸਾ ਮਨ ਆਏ। ਰਾਮ ਰਾਮ ਕਰਤਿਆ ਸੁਖ ਸ਼ਾਂਤ ਸਰੀਰ, ਅੰਤਰ ਵਸਾ ਨ ਲਾਗੈ ਜਮ ਪੀਰ। ਆਪੇ ਸਾਹਿਬ ਆਪ ਵਜੀ ਆਪੇ ਸਾਹਿਬ ਆਪ ਵਜੀਰ, ਨਾਨਕ ਸੇਵ ਸਦਾ ਹਰ ਗੁਣੀ ਗਹੀਰ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਯਮਕ ਹੈ, ਸੇਵ ਸਦਾ ਇੱਥੇ ਵਿਸਰਾਮ ਹੈ। ਹਰ ਗੁਣੀ ਗਹੀਰ।
ਗੌੜੀ ਗੁਆਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀਅ ਪਰਾਨਾ।
ਇਹ ਵੀ ਸੋ ਕਿਉ ਇਕੱਠਾ ਨਹੀਂ ਕਹਿ ਦੇਣਾ, ਸੋ ਪਦ ਤੇ ਯਮਕ ਲਾ ਦੇਣੀ ਹੈ। ਸੋ ਕਿਉ ਵਿਸਰੈ ਜਿਸ ਕੀ ਜੀ ਪ੍ਰਾਨਾ।
ਸੋ ਕਿਉ ਵਿਸਰੈ ਸਭ ਮਾਹਿ ਸਮਾਨਾ। ਜਿਤ ਸੇਵਿਐ ਦਰਗਹਿ ਪਤ ਪਰਵਾਨਾ। ਹਰ ਕੇ ਨਾਮ ਵਿਟਹੁ ਬਲ ਜਾਉ, ਤੂੰ ਵਿਸਰਹਿ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰਹਿ ਜੇ ਤੁਧ ਆਪ ਭੁਲਾਏ।
ਇਹ ਵੀ ਤਿੰਨ ਤੂੰ ਨਹੀਂ ਕਹਿ ਦੇਣਾ, ਤਿੰਨ ਇੱਥੇ ਯਮਕ, ਤੂੰ ਵਿਸਰੈ ਇੱਥੇ ਵਿਸਰਾਮ, ਜੇ ਇੱਥੇ ਵੀ ਯਮਕ ਹੈ, ਤੁਧ ਆਪ ਭੁਲਾਏ।
ਤਿਨ ਤੂੰ ਵਿਸਰਹਿ ਜੇ ਦੂਜੈ ਭਾਏ। ਮਨਮੁਖ ਅਗਿਆਨੀ ਜੋਨੀ ਪਾਏ। ਜਿਨ ਇਕ ਮਨ ਤੁਠਾ।
ਜਿਨ ਇੱਕ ਮਨ ਤੁਠਾ।
ਜਿਨ ਇਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ।
ਸੇ ਇੱਥੇ ਵੀ ਯਮਕ ਹੈ, ਸਤਿਗੁਰ ਸੇਵਾ ਲਾਈ।
ਜਿਨ ਇਕ ਮਨ ਤੁਠਾ ਤਿਨ ਹਰ ਮਨ ਵਸਾਏ।
ਤਿਨ ਹਰ ਮਨ ਵਸਾਏ।
ਗੁਰਮਤੀ ਹਰ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ। ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ ਤਿਨ ਕਉ ਬਲਿਹਾਰੀ।
ਵਾਹਿਗੁਰੂ ਸਾਹਿਬ ਜੀ।
ਗੌੜੀ ਗੁਆਰੇਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹਿ।
ਅਕਾਥ ਪਦ ਵੀ ਪੋਲਾ ਉਚਾਰਨ ਕਰਨਾ, ਕਥਿਆ ਪਦ ਵੀ ਪੋਲਾ ਉਚਾਰਨ ਕਰਨਾ।
ਗੁਰ ਗੁਰ ਸ਼ਬਦ ਮਾਰਨ ਮਨ ਮਾਹਿ ਸਮਾਹਿ। ਤੇਰੇ ਗੁਣ ਅਨੇਕ ਕੀਮਤ ਨਹਿ ਪਾਹਿ। ਜਿਸ ਕੀ ਬਾਣੀ ਤਿਸ ਮਾਹਿ ਸਮਾਣੀ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਰਹਾਉ। ਜਹ ਸਤਿਗੁਰ ਤਹ ਸਤ ਸੰਗਤ ਬਣਾਈ।
ਸਤ ਸੰਗਤ ਬਣਾਈ।
ਜਹ ਸਤਿਗੁਰ ਸਹਜੇ ਹਰ ਗੁਣ ਗਾਈ।
ਜਹ ਸਤਗੁਰ, ਇੱਥੇ ਵਿਸਰਾਮ ਹੈ, ਸਹਜੇ ਪਦ ਤੇ ਯਮਕ ਹੈ। ਜਹ ਸਤਗੁਰ ਸਹਜੇ ਹਰ ਗੁਣ ਗਾਈ।
ਜਹ ਸਤਿਗੁਰ ਸਹਜੇ ਹਰ ਗੁਣ ਗਾਈ। ਜਹ ਸਤਿਗੁਰ ਤਾਹਾ ਹਉਮੈ ਸ਼ਬਦ ਜਲਾਈ।
ਹਾਂ, ਤਹਾ ਹਉਮੈ, ਇੱਥੇ ਠਮਕ, ਸ਼ਬਦ ਜਲਾਈ।
ਗੁਰ ਸੇਵਾ ਮਹਿਲੀ ਥਾਉ ਪਾਏ। ਗੁਰਮੁਖ ਅੰਤਰ ਹਰ ਨਾਮ ਵਸਾਏ।
ਗੁਰਮੁਖ ਅੰਤਰ ਹਰ ਨਾਮ ਵਸਾਏ।
ਗੁਰਮੁਖ ਅੰਤਰ ਹਰ ਨਾਮ ਹਰ ਨਾਮ ਵਸਾਏ। ਗੁਰਮੁਖ ਭਗਤ ਹਰ ਨਾਮ ਸਮਾਏ। ਆਪੇ ਦਾਤ ਕਰੇ ਦਾਤਾਰ। ਪੂਰੇ ਸਤਿਗੁਰ ਸਿਉ ਲਗੈ ਪਿਆਰ। ਨਾਨਕ ਨਾਮ ਰਤੇ ਤਿਨ ਕਉ ਜੈਕਾਰ।
ਨਾਨਕ ਨਾਮ ਰਤੇ, ਇੱਥੇ ਵਿਸਰਾਮ, ਤਿਨ ਕਉ ਜੈਕਾਰ।
ਗੌੜੀ ਗੁਆਰੇਰੀ ਮਹੱਲਾ ਤੀਜਾ। ਏਕਸ ਤੇ ਸਭ ਰੂਪ ਹੈ ਰੰਗਾ।
ਹਾਂ, ਇਸ ਨੂੰ ਹੈ ਉਚਾਰਨ ਕਰਨਾ ਹੈ, ਹੈ ਨਹੀਂ ਕਹਿਣਾ। ਏਕਸ ਤੇ ਸਭ ਰੂਪ ਹੈ ਰੰਗਾ।
ਪੌਣ ਪਾਣੀ ਬੈਸੰਤਰ ਸਭ ਸਹਿ ਲੰਗਾ।
ਹਾਂ, ਪੌਣ ਪਾਣੀ ਬੈਸੰਤਰ, ਇੱਥੇ ਵਿਸਰਾਮ ਹੈ, ਸਭ ਸਹਿਲੰਗਾ।
ਭਿੰਨ ਭਿੰਨ ਵੇਖੈ ਹਰ ਪ੍ਰਭ ਰੰਗਾ। ਏਕ ਅਚਰਜ ਏਕੋ ਹੈ ਸੋਈ।
ਚਾਲ ਅਨੁਸਾਰ ਇੱਥੇ ਅਚਰਜ ਹੀ ਉਚਾਰਨ ਕਰਨਾ ਹੈ, ਅਚਰਜ ਨਹੀਂ ਕਹਿਣਾ। ਏਕ ਅਚਰਜ ਏਕੋ ਹੈ ਸੋਈ।
ਗੁਰਮੁਖ ਵਿਚਾਰੇ ਵਿਰਲਾ ਕੋਈ। ਰਹਾਉ। ਸਹਜ ਭਵੈ ਪ੍ਰਭ ਸਭਨੀ ਥਾਈ। ਕਹਾ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ।
ਹਾਂ, ਇਹ ਵਿਸਰਾਮ ਯਾਦ ਰੱਖਣਾ। ਕਹਾ ਗੁਪਤ ਪ੍ਰਗਟ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਬਾਣਕ ਬਣਾਈ।
ਆਪੇ ਸੁੱਤਿਆ ਦੇ ਜਗਾਈ।
ਇਹ ਵੀ ਆਪੇ ਤੇ ਵਿਸਰਾਮ ਲਾਉਣਾ ਹੈ ਧਿਆਨ ਨਾਲ। ਆਪੇ ਸੁੱਤਿਆ ਦੇ ਜਗਾਈ।
ਤਿਸ ਕੀ ਕੀਮਤ ਕਿਨੈ ਨਾ ਹੋਈ। ਕਹਿ ਕਹਿ ਕਥਨ ਕਹੈ ਸਭ ਕੋਈ। ਗੁਰ ਸ਼ਬਦ ਸਮਾਵੈ ਬੂਝੈ ਹਰ ਸੋਈ। ਸੁਣ ਸੁਣ ਵੇਖੈ ਸ਼ਬਦ ਮਿਲਾਏ। ਵੱਡੀ ਵਡਿਆਈ ਗੁਰ ਸੇਵਾ ਤੇ ਪਾਏ।
ਨਾਨਕ ਨਾਮ ਰਤੇ ਹਰ ਨਾਮ ਸਮਾਏ।
ਗੌੜੀ ਗਵਾਰੇਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹ ਪਿਆਰ, ਗੁਰਮੁਖ ਜਾਗੇ ਗੁਣ ਗਿਆਨ ਵਿਚਾ ਵਿਚਾਰ। ਸੇ ਜਨ ਜਾਗੇ ਜਿਨ ਨਾਮ ਪਿਆਰ।
ਹਾਂ, ਜੇਨ ਇੱਥੇ ਯਮਕ ਲਾ ਦੇਣੀ ਹੈ। ਸੇ ਜਨ ਜਾਗੇ ਜੇਨ ਨਾਮ ਪਿਆਰ।
ਸਹਜੇ ਜਾਗੈ ਸਵੈ ਨ ਕੋਇ, ਪੂਰੇ ਗੁਰ ਤੇ ਬੂਝੈ ਜਨ ਕੋਇ। ਰਹਾਉ। ਅਸੰਤ ਅਨਾੜੀ ਕਦੇ ਨ ਬੂਝੈ, ਕਥਨੀ ਕਰੇ ਤੈ ਮਾਇਆ ਨਾਲ ਲੂਝੈ। ਅੰਧ ਅਗਿਆਨੀ ਕਦੇ ਨ ਸੀਝੈ, ਇਸ ਜੁਗ ਮਹਿ RAM ਨਾਮ ਨਿਸਤਾਰਾ। ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪ ਤਰੈ ਸਗਲੇ ਕੋਲ ਉਧਾਰਾ। ਇਸ ਕਲ ਜੁਗ ਮਹਿ ਕਰਮ ਧਰਮ ਨ ਕੋਈ, ਕਲੀ ਕਾ ਜਨਮ ਚੰਡਾਲ ਕੈ ਘਰ ਹੋਈ।
ਹਾਂ, ਕਲੀ ਪਦ ਪੋਲਾ ਹੀ ਉਚਾਰਨ ਕਰਨਾ ਹੈ। ਕਲੀ ਕਾ ਜਨਮ, ਇੱਥੇ ਵਿਸਰਾਮ, ਚੰਡਾਲ ਕੈ ਘਰ ਹੋਈ। ਚੰਡਾਲ ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨਾ।
ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ।
ਹਾਂਜੀ, ਨਾਨਕ ਨਾਮ ਬਿਨਾ, ਇੱਥੇ ਵਿਸਰਾਮ, ਕੋ ਇੱਥੇ ਯਮਕ, ਮੁਕਤ ਨਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।